ਬਣਾਇਆ ਆਪਦਾ ਭੰਡਾਰਾ। ਤੇ ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ, ਅਸੀਂ ਇੰਨੀ ਮਿਹਨਤ ਕਰਦੇ ਹਾਂ। ਜਿਹੜੇ ਕਮੈਂਟ ਕਰਦੇ ਨੇ ਉਹਨਾਂ ਦਾ ਵੀ ਧੰਨਵਾਦ ਬਹੁਤ ਬਹੁਤ। ਵਧੀਆ ਪਿਆਰ ਦਿੰਦੇ ਹੋ ਤੁਸੀਂ। ਸਬਸਕ੍ਰਾਈਬ ਵੀ ਕਰਿਆ ਕਰੋ ਵੀਡੀਓ ਨੂੰ, ਨਾਲੇ ਪੂਰੀ ਦੇਖਿਆ ਕਰੋ, ਗਾਹਾਂ ਨਾ ਕਰਿਆ ਕਰੋ। ਹੱਥ ਬੰਨ੍ਹ ਕੇ ਤੁਹਾਨੂੰ ਬੇਨਤੀ ਆ। ਨੇ ਧਰਤੇ ਤੇ ਸਾਰੇ ਕੰਮ ਧੰਦਾ ਕਰਕੇ ਆ ਜਾਣਗੀਆਂ ਸਹੇਲੀਆਂ ਮੇਰੀਆਂ, ਫਿਰ ਅਸੀਂ ਪੂਰੀਆਂ ਬਣਾਵਾਂਗੇ। ਆਲੂ ਉਬਲੀ ਜਾਂਦੇ ਨੇ, ਸਾਜਰੇ ਉੱਠ ਕੇ ਧਰਤੇ ਸੀ।
ਚੁੱਗਿਆ ਲੈਣ ਦੇ ਕੇ ਆਉਣੀਆਂ ਨੇ।
<laughs> ਕੁੜੀ ਦੇ ਲਗਾਈ ਹੈ। ਜੇ ਕੋਈ ਕਾਣਾ ਕਾਣਾ ਕਹਿ ਕੇ ਬੁਲਾਉਣਾ ਦੱਸ, ਭਾਈ ਉੱਥੇ ਦੇ ਕੇ ਆਉਣੀਆਂ ਨੇ, ਐਂ ਕਹਿ। ਠੀਕ ਆ, ਸਾਰੇ ਸੇਵਾ ਕਰਨ ਲੱਗੇ ਪਏ ਨੇ। ਅਸੀਂ ਆਲੂ ਛਿੱਲਦੇ ਆ। ਓਏ, ਤੂੰ ਕੀ ਕਰੀ ਜਾਨਾ?
ਉਹ ਆ ਕੌਣ?
ਪ੍ਰਭਜੋਤ, ਪ੍ਰਭਜੋਤ ਉਰੇ ਆ।
ਜਾ ਵੱਡੀ।
ਪੂਰੀਆਂ ਪਕਾਏਗਾ? ਪੂਰੀਆਂ ਪਕਾਏਗਾ ਅੱਜ? ਹੈਂ? ਹਾਂ ਕੀ ਹੁੰਦਾ? ਹਾਂਜੀ ਕਹਿ। ਰਾਤ ਕੇਕ ਇਕੱਲਾ ਹੀ ਖਾਇਆ ਹੈ? ਮੇਰੇ ਖਾਤਰ ਨਹੀਂ ਲੈ ਕੇ ਆਇਆ? ਲੈ ਆਇਆ? ਘਰੇ ਆ। ਤੇ ਲਿਆ ਕੇ ਨਹੀਂ ਦਿੱਤਾ ਮੈਨੂੰ। ਹੈਂ? ਆਹ ਤੱਤੇ ਨੇ, ਤੱਤੇ ਨੇ, ਹੱਥ ਮੱਚ ਜੂਗਾ, ਹੱਥ ਮੱਚ ਜੂ। ਹਾਂ। ਲਾਗੀ ਵਾਲੇ ਕੰਮ ਵੀ ਕਰਕੇ ਦੇਖਦੀ ਭਾਈ। ਸੇਵਾ ਇਹਦਾ, ਸੇਵਾ ਚ ਕੋਈ ਨਹੀਂ, ਕੰਮ ਬੜਾ ਸੋਹਣਾ ਹੁੰਦਾ ਹੈ ਨਹੀਂ। ਲੋਕ ਆਈਂ ਰੱਖਦੇ ਵੀ ਆਈਂ ਮਾਂਜ ਕੇ ਰੱਖ ਕੇ ਆਈਏ। ਮਾਂਜ ਕੇ ਰੱਖ ਕੇ ਆਉਣਾ ਚਾਹੀਦਾ ਲੋਕਾਂ ਨੂੰ, ਨਹੀਂ ਰੱਖ ਕੇ ਆਉਂਦੇ ਨੇ, ਨਾਲੇ ਪੈਸੇ ਦੇ ਕੇ ਆਉਣ। ਚੀਜ਼ ਬਣ ਜਾਂਦੀ ਹੈ। ਆਪਾਂ ਤਾਂ ਲਿਆ ਕੇ ਰੱਖਾਂਗੇ ਆਪਦਾ। ਇਹ ਲੋੜ ਤਾਂ ਆਪਾਂ ਨੂੰ ਪੈਂਦੀ ਰਹਿੰਦੀ ਹੈ। ਇਹ ਦੇਗਾ ਜਿਹਾ ਲਿਆ ਕੇ ਰੱਖ ਲਾਂਗੇ।
ਹਾਂ ਹਾਂ।
ਸਾਰਿਆਂ ਨਾਲੋਂ ਵੱਧ ਕੰਮ ਮੈਂ ਕਰਿਆ, ਵੱਧ ਪੂਰੀਆਂ ਖਾਊਂ ਮੈਂ।
ਅੱਜ ਤੂੰ ਫਿਰ ਪੂਰੀਆਂ ਗਿਣਦੀ ਹੁੰਦੀ ਆ?
ਲੈ ਲਿਆ ਤਾਂ ਤੇਰਾ।
ਸਾਡੇ ਨਾਲ ਵੱਧ ਹੀ ਖਾਏਂਗੀ ਤੂੰ।
ਜਿੱਡਾ ਢਿੱਡ ਹੋਰ ਨੇ ਚੀਜ਼ ਖਾਊ ਵਾਲਾ, ਓਨਾ ਹੀ ਕੰਮ ਕਰਦਾ, ਵੱਧ ਅਲੱਗ ਸੇ ਐ ਥੋੜੀ।
ਮੈਂ ਤਾਂ ਇੱਕ ਦੋ ਪੂਰੀਆਂ ਨਾਲ ਰੱਜ ਜਾਣਾ, ਫਿਰ ਤੇ ਕਹਿਣਾ ਤੂੰ ਦੋ ਹੀ ਖਾਧੀਆਂ ਨੇ, ਤੇਰੀ ਤਾਂ ਖੁਰਾਕ ਕੁਛ ਵੀ ਨਹੀਂ ਹੈਗੀ।
ਹਾਂ।
ਤੂੰ ਕਹਿਣਾ ਫਿਰ ਤੇਰੀ ਖੁਰਾਕ ਤਾਂ ਕੁਛ ਵੀ ਨਹੀਂ ਹੈਗੀ।
ਹੋਰ।
ਮੈਂ ਤਾਂ ਕੋਈ ਤੇਲ ਜਿਹਾ।
ਇਹ ਵੀ ਬਣਾਉਣੀ ਪੈਂਦੀ ਆ ਸਿਹਤ ਆ, ਉਹੀ ਥੋੜੀ ਬਣਦੀ ਆ। ਤੁਰਦਾ ਫਿਰਦਾ ਬੰਦਾ ਵਧੀਆ ਰਹਿੰਦਾ, ਨਹੀਂ ਹੱਡ ਗੋਡੇ ਖੜ ਜਾਂਦੇ ਨੇ। ਅਮਨਦੀਪ ਦੇ ਲਾ, ਹੁਣ ਬੈੜੀਆਂ ਰੱਖ ਲਈਆਂ ਨੇ।
ਹੋਰ।
ਨਾਲੇ ਪੁੰਨ ਦਾ ਪੁੰਨ, ਨਾਲੇ ਫਲ, ਨਾਲ ਦੁੱਧ ਪੀਂਦੇ, ਨਾਲੇ ਆਪਦੀ ਸਿਹਤ ਬਣੀ ਰਹਿੰਦੀ ਆ।
ਨਾਲੇ ਪੈਸੇ ਬਣਾਉਣੇ ਆ।
ਹੋਰ।
ਸਵੇਰੇ ਨਾ 7 ਵਜੇ ਤੱਕ ਨਹੀਂ ਉੱਠਿਆ ਜਾਂਦਾ ਹੁੰਦਾ।
ਹੋਰ।
7 ਵਜੇ ਤੱਕ ਨਹੀਂ ਉੱਠਿਆ ਜਾਂਦਾ, ਐਂ ਤਾਂ ਹੁੰਦਾ 7:30, 8 ਵਜੇ ਤੱਕ ਪੈ ਜਾਂਦਾ। ਹੁਣ 5:30 ਵਜੇ ਨੂੰ ਉੱਠ ਖੜਦੇ ਆ, ਵੀ ਕੰਮ ਹਾਂ, ਫਰੈਸ਼ ਜਿਹਾ ਰਹਿੰਦਾ ਸਰੀਰ।
ਉਹ ਜਾਤ ਬਣ ਜਾਂਦਾ।
ਮੱਚ ਪਈ ਅੱਗ?
ਅੱਗ ਤਾਂ ਵਾਧੂ।
ਲੈ ਜਾ ਫਿਰ ਧਰਾ ਪਾ ਦੇ।
ਅੱਗ ਤਾਂ ਵਾਧੂ ਮੱਚ ਜਾਂਦੀ ਆ।
ਆ ਤਾਂ ਹੁਣ ਇੱਟਾਂ ਸਾੜਨੀ ਪੈਣੀਆਂ ਨੇ। ਖੜ ਜਾ, ਖੜ ਜਾ।
ਬਸ, ਬਸ।
ਆਹ ਸਬਜ਼ੀ ਦਾ ਵੀ ਉਹ ਚ ਨਹੀਂ ਪਾਵਾਂਗੇ ਫਿਰ ਆਪਾਂ ਪੂਰੀਆਂ ਚ। ਠੀਕ ਆ, ਚੱਕ ਲੈ ਕੇ ਆ ਫਿਰ ਤੇਲ ਵਾਲੀ ਬੋਤਲ ਅੰਦਰ ਪਈ ਆ। ਅੱਗ ਵੱਧ ਕਰ ਲਈ ਮਾੜਾ ਜਿਹਾ, ਲੱਕੜੀ ਬਾਹਰ ਨੂੰ ਕੱਢ ਦੇ। ਖੁਰਚਣਾ ਲਿਆ ਮੈਂ, ਆ ਗਈ ਉਹ। ਵੀ ਖੁਰਚਣਾ ਫੜ ਲਿਆ ਉਹਨਾਂ ਨੇ। ਰਿੰਕੂ ਕੇ ਹੈਗਾ ਵੱਡਾ ਖੁਰਚਣਾ।
ਇਹ ਚੱਲ ਹੁਣ।
ਉਹਦਾ ਆਪਣੇ ਵੀ ਹੈਗਾ ਤੇ ਮੰਜਣ ਵਾਲਾ ਕਿਤੇ ਆ ਪਤਾ ਨਹੀਂ।
ਮਾਂ ਬੀਬੀ ਮਾਂਜ ਲੂਗੀ ਫਿਰ।
ਹਾਂ,
ਉਹ ਤਾਂ ਛੋਟਾ ਹੀ।
ਆ ਰਿੰਕੂ ਕੇ
ਫਿਰ ਮੈਂ ਜਾਇਆ ਉਹਨਾਂ ਘਰੇ।
ਜਾਇਆ ਜਾਇਆ ਜਾ।
ਘਰੇ ਜਾ ਕੇ ਤੂੰ ਦੱਸ ਕੀ ਕਰਨਾ ਹੈ?
ਨਾਲ ਖੁਸ਼ ਨੂੰ ਰੋਟੀ ਖਵਾ ਦਿੰਦੀ, ਨਾਲ ਬਿਆੰਤ ਨੂੰ।
ਜਾਇਆ। ਉਹ ਅੱਧਾ ਤਾਂ ਕਿਹੜੇ ਵੇਲੇ ਖਾਂਦੇ ਨੇ, ਅੱਜ ਸਾਜਰੇ ਭੁੱਖ ਲੱਗੀ ਜਾਣਾ।
ਕਿੰਨੇ ਕੁ ਵਜੇ ਤੱਕ ਆ ਜਾਏਂਗੀ?
ਨਹੀਂ, ਫਿਰ ਬੇਅੰਤ ਡਿਊਟੀ ਜਾਊ।
ਹਾਂ, 10:30 ਵਜੇ ਨੇ, ਜਾਂ ਤਾਂ ਬਣ ਜਾਣਗੀਆਂ ਪੂਰੀਆਂ।
ਮੈਂ ਤਾਂ ਲਾ ਤਾ ਸੀ ਲੰਗਰ ਤਾਂ।
ਹੈਂ?
ਲੰਗਰ ਤਾਂ ਮੈਂ ਲਾ ਤਾ ਸੀ।
ਕੀ?
ਰੋਟੀ ਤਾਂ ਲਾ ਹੋਈ ਸੀ ਉਹਨਾਂ ਦੀ।
ਅੱਛਾ, ਮੈਂ ਖਵਾਇਆ ਗਿਆ ਮੈਂ ਜਾ।
2 ਮਿੰਟ ਚ ਦੀ ਆ ਜਾ।
ਫਿਰ ਕੰਮ ਵੀ ਸਾਰਾ ਕੁਝ ਹੈ ਤਾਂ ਹੈ ਨਹੀਂ।
ਹਾਂ, ਹੋ ਗਿਆ ਕੰਮ ਤਾਂ।
ਕਹਿੰਦਾ ਸਬਜ਼ੀ ਬਣਾਉਣੀ, ਸਬਜ਼ੀ ਤੁਸੀਂ ਬਣਾਓ, ਫਿਰ ਮੈਂ ਆ ਜਾਊਂ।
ਸਬਜ਼ੀ ਨੂੰ ਕਿਹੜਾ ਬਰੇ ਲੱਗਣੇ ਆ ਨਾ ਵੀ ਵੱਡੀ ਮੰਮੀ।
ਮੇਰੀ ਵੀਡੀਓ ਧੂੰਆਂ ਬਹੁਤ ਲੱਗਦਾ। ਕੌਣ ਬੋਲਦਾ ਤੂੰ?
ਮੈਂ ਕਿਹਾ ਸਹੀ।
ਅੱਛਾ।
ਉਹ ਜੀਰਾ ਤਾਂ ਸਾਈਡਾਂ ਤੇ ਲੱਗਿਆ ਪਿਆ।
ਉਹ ਜਦ ਮਸਾਲਾ ਹੋਇਆ ਨਾ। ਬੰਦ ਬੰਦ ਕਰ।
ਹੂੰ।
ਬੰਦ ਕਰ। ਆ ਹੁਣ ਤਿਆਰ ਹੋ ਗਿਆ ਮਸਾਲਾ, ਦੇਖ ਲੈ, ਐ ਲਾਉਂਦੇ ਨੇ ਤੜਕਾ ਜੋਤੀ। ਜਦੋਂ ਘਿਓ ਛੱਡ ਜਾਵੇ ਨਾ ਮਸਾਲਾ, ਬਸ ਮਸਾਲਾ ਆਹ ਫਿਰ ਤਿਆਰ ਹੋ ਜਾਂਦਾ ਹੈ।
ਠੀਕ ਆ।
ਵਧੀਆ ਸਬਜ਼ੀ ਬਣਦੀ ਹੈ ਫਿਰ। ਆਹ ਹੁਣ ਦੇਖ, ਛੱਡ ਤਾ ਘਿਓ ਇਹਨੇ।
ਹੁਣ ਇਹ ਚ ਕੀ ਪਾਉਂਗੇ?
ਹੁਣ ਆਲੂ ਪਾਵਾਂਗੇ ਵਿੱਚ।
ਠੀਕ।
ਉਹ ਬਹੁਤ ਸਵਾਦ ਸੀ ਬਣਾਉਣ ਵਾਲੀ ਸਬਜ਼ੀ, ਸਾਰਿਆਂ ਨੇ ਫੋਨ ਕਰਿਆ ਜਿਨ੍ਹਾਂ ਜਿਨ੍ਹਾਂ ਨੇ ਖਾਧੀ ਆ। ਉਹਨਾਂ ਨੇ ਪ੍ਰਸਾਦ ਕਿਹਨੇ ਬਣਾਇਆ ਸੀ, ਕਿਹਨੇ ਸਬਜ਼ੀ ਬਣਾਈ ਦੀ, ਮਾਂ ਅਸੀਂ ਬਣਾਈ ਦੀ, ਹੋਰ ਕਿਹਨੇ ਬਣਾਉਣੀ ਆ ਹਨੇ ਵੀ। ਨਾਲੇ ਹਲਵਾਈ ਤਾਂ ਵੱਧ ਮਸਾਲੇ ਮਸੂਲੇ ਪਾ ਦਿੰਦੇ, ਉਹ ਹਾਜ਼ਮ ਵੀ ਨਹੀਂ ਆਉਂਦੀ ਹੈਗੀ।
ਹੂੰ।
ਬਸ। ਚਲੋ, ਆਹ ਕੀ ਕਹੋਗੇ?
ਥੱਲੇ ਨੀ ਲੱਗਣੀ ਫਿਰ। ਅੱਜ ਤਾਂ ਉਹਦੇ ਨਾਲੋਂ ਵੀ ਵਧੀਆ ਬਣੂ ਦੇਖੀ ਸਬਜ਼ੀ। ਜੰਮ ਗਿਆ, ਦੱਬ ਤੇ ਨੇ।
ਹੂੰ।
ਉਹ ਦਰੀ ਵਿਛਾ ਕੇ ਆਟਾ ਗੁੰਨ ਲਿਓ ਮੈਂ, ਇੰਨੇ ਆਟਾ ਗੁੰਨਾਂਗੇ, ਇੰਨੇ ਸਬਜ਼ੀ ਰਿੱਝ ਜੂ।
ਠੀਕ।
ਆਲੂ ਦੇਣੇ ਨਹੀਂ ਹੈਗੇ ਤੈਨੂੰ ਆਲੂ।
ਮੈਂ ਖਾਊਂ।
ਰਿੱਝੂਗੀ ਵੀ ਹਨੀ।
ਹਾਂਜੀ, ਆਲੂ ਉਬਾਲੇ ਹੋਏ ਨੇ, ਦੇਖ ਕੇ ਪਾ ਦੇ ਪਾਣੀ।
ਬਸ ਨਹੀਂ ਬਹੁਤ ਆ ਫਿਰ।
ਹੋਰ ਇਹ ਕਿਹੜਾ ਹੁਣ ਇੰਨਾ ਖਪੂਗਾ ਇਹ 'ਚ ਪਾਣੀ।
ਹਾਂ, ਠੰਡੀ ਹੋ ਕੇ ਗਾੜ੍ਹੀ ਹੋ ਜਾਂਦੀ ਆ ਇਹ।
ਹੈਂ?
ਠੰਡੀ ਹੋ ਕੇ ਗਾੜ੍ਹੀ ਹੋ ਜਾਂਦੀ ਸਬਜ਼ੀ। ਬਾਹਰੇ ਖੇਲ, ਬਾਹਰੇ, ਬਾਹਰੇ। ਬਾਹਰੇ ਭਾਈ, ਬਾਹਰੇ। ਬਾਹਰੇ। ਬਾਹਰੇ ਖੇਲੋ, ਬਾਹਰੇ ਆਓ, ਬਾਹਰੇ ਆ ਕੇ ਦੇਖੋ ਪਾਪਾ। ਪਾਪਾ ਨੂੰ ਹੈਗਾ ਕਾਫੀ।
ਪੂਰੀਆਂ ਪੱਕਣ ਲੱਗ ਗਈਆਂ। ਉੱਥੇ ਜਿਹੜੇ ਹੁੰਦੇ ਨੇ ਗਰੀਬਾਂ ਨੂੰ ਵੰਡ ਕੇ ਆਉਣੀਆਂ ਨੇ। ਦੇਖੋ ਭਾਈ, ਸੇਵਾ ਚੱਲਦੀ। ਫਿਰ ਉਹੀ।